Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਪਿਛਲੀਆਂ ਕਾਫੀ ਪੌੜੀਆਂ ਗਾਵੀਐ, ਸੁਣੀਏ ਤੇ ਮੰਨੀਏ ਤੇ ਸੀ, ਭਾਵ ਕਿ ਜਿਹੜਾ ਮਨੁੱਖ ਉਸ ਪਰਮਾਤਮਾ ਨੂੰ ਮੰਨਦਾ ਹੈ ਉਸ ਨੂੰ ਕੀ ਪ੍ਰਾਪਤ ਹੁੰਦਾ ਹੈ, ਉਸ ਦਾ ਕੀ ਦਰਜਾ ਹੈ। ਤੇ ਇਸ ਪੌੜੀ ਸੋਲ੍ਹਵੀਂ ਦੇ ਵਿੱਚ ਬਾਬਾ ਜੀ ਦੱਸਦੇ ਹਨ ਕਿ ਸੁਣ ਕੇ, ਮੰਨ ਕੇ ਉਸ ਦਾ ਧਿਆਨ ਇੱਕ ਈਸ਼ਵਰ ਦੇ ਵਿੱਚ ਟਿਕ ਜਾਂਦਾ ਹੈ। ਗੁਰਮੁਖ ਲਾਗੇ ਸਹਿਜ ਧਿਆਨ। ਅਤੇ ਬਾਬਾ ਜੀ ਨੇ ਇਹਨਾਂ ਸਹਿਜ ਧਿਆਨੀਆਂ ਨੂੰ ਪੰਜ ਪਦ ਨਾਲ ਸੰਬੋਧਿਤ ਕੀਤਾ ਹੈ। ਚਲੋ ਅੱਜ ਆਪਾਂ japjisahib ਦੀ ਸੋਲ੍ਹਵੀਂ ਪੌੜੀ ਦੀ ਵਿਆਖਿਆ ਤੇ ਵਿਚਾਰ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਸਾਨੂੰ ਇਸ ਸੋਲ੍ਹਵੀਂ ਪੌੜੀ ਦੇ ਵਿੱਚ ਕੀ ਸਮਝਾਉਣਾ ਚਾਹੁੰਦੇ ਨੇ। ਬਾਬਾ ਜੀ ਕਹਿੰਦੇ ਨੇ, ਪੰਚ ਪਰਵਾਣ ਪੰਚ ਪ੍ਰਧਾਨ, ਪੰਚੈ ਪਾਵੈ ਦਰਗਹਿ ਮਾਨ। ਭਾਵ ਜਿਹੜੇ ਗੁਰਮੁਖ ਜਨ ਸੱਚਮੁੱਚ ਪਰਮਾਤਮਾ ਦੇ ਰੰਗ ਵਿੱਚ ਰੰਗੇ ਜਾ ਚੁੱਕੇ ਨੇ ਤੇ ਜਿਨ੍ਹਾਂ ਨੇ ਮੰਨ ਲਿਆ ਹੈ ਕਿ ਕਿਵੇਂ ਹੁਕਮ ਰਜਾਈ ਚੱਲਣਾ ਹੈ ਤੇ ਜਿਨ੍ਹਾਂ ਨੇ ਗਾਇਆ, ਸੁਣਿਆ ਤੇ ਮਨ ਵਿੱਚ ਰੱਖ ਲਿਆ ਹੈ, ਉਹ ਗੁਰਮੁਖ ਜਨ, ਪੰਚ ਜਨ ਪਰਮਾਤਮਾ ਦੇ ਘਰ ਵਿੱਚ ਪ੍ਰਵਾਨ ਨੇ ਤੇ ਉਹਨਾਂ ਨੂੰ ਪਰਮੇਸ਼ਵਰ ਨੇ ਸਵੀਕਾਰ ਕਰ ਲਿਆ ਹੈ। ਉਹ ਪੰਚ ਜਨ ਮੁਖੀ ਨੇ, ਆਗੂ ਨੇ, ਪ੍ਰਧਾਨ ਨੇ, ਇਸ ਦੁਨੀਆ ਵਿੱਚ ਵੀ ਤੇ ਉਸ ਦੁਨੀਆ ਵਿੱਚ ਵੀ। ਪੰਚੈ ਪਾਵੈ ਦਰਗਹਿ ਮਾਨ। ਇੱਥੇ ਬਾਬਾ ਜੀ ਕਹਿੰਦੇ ਨੇ ਕਿ ਉਹ ਪੰਚ ਜਨ ਦਰਗਾਹ ਵਿੱਚ ਮਾਣ ਪਾਉਂਦੇ ਨੇ। ਜਿਵੇਂ ਇੱਥੇ ਗੁਰੂ ਘਰਾਂ ਵਿੱਚ ਸਰੋਪੇ ਪਾ ਕੇ ਸਨਮਾਨਿਆ ਜਾਂਦਾ ਹੈ, ਐਦਾਂ ਉਹ ਗੁਰੂ ਦੇ ਪਿਆਰਿਆਂ ਨੂੰ ਉਸ ਦੀ ਦਰਗਾਹ 'ਤੇ ਸਨਮਾਨਿਆ ਜਾਂਦਾ ਹੈ ਤੇ ਮਾਣ ਮਿਲਦਾ ਹੈ। ਅੱਗੇ ਬਾਬਾ ਜੀ ਕਹਿੰਦੇ ਨੇ, ਪੰਚੈ ਸੋਹੈ ਦਰ ਰਾਜਾਨ। ਇਸ ਦੇ ਦੋ ਅਰਥ ਕੀਤੇ ਜਾਂਦੇ ਨੇ। ਇੱਕ ਅਰਥ ਕੀਤਾ ਜਾਂਦਾ ਹੈ ਕਿ ਉਹ ਪੰਚ ਜਨ ਰਾਜਿਆਂ ਦੇ ਦਰ 'ਤੇ ਵੀ ਸ਼ੋਭਾ ਪਾਉਂਦੇ ਨੇ, ਪਰ ਰਾਜਿਆਂ ਵਾਲੇ ਜ਼ਮਾਨੇ ਵਿੱਚ ਜਿਹੜੇ ਪੰਚ ਜਨ ਜਾਂ ਕੋਈ ਬਹੁਤ ਉੱਚੀ ਪਦਵੀ ਦੇ ਲੋਕ ਹੁੰਦੇ ਸਨ, ਉਹਨਾਂ ਨੂੰ ਬਹੁਤ ਜ਼ਿਆਦਾ ਸ਼ੋਭਾ ਨਹੀਂ ਸੀ ਦਿੱਤੀ ਜਾਂਦੀ ਰਾਜਿਆਂ ਵੱਲੋਂ, ਪਰ ਤਸ਼ੱਦਦ ਜ਼ਿਆਦਾ ਦਿੱਤੀ ਜਾਂਦੀ ਸੀ, ਉਹਨਾਂ ਨੂੰ ਆਪਣੇ ਅਧੀਨ ਕਰਨ ਦੀ ਕੋਸ਼ਿਸ਼ ਜ਼ਿਆਦਾ ਕੀਤੀ ਜਾਂਦੀ ਸੀ। ਸੋ ਇਸ ਪੰਕਤੀ ਦੇ ਦੂਜੇ ਭਾਵ ਦੇ ਮੁਤਾਬਿਕ ਇੱਥੇ ਰਾਜਿਆਂ ਦੇ ਰਾਜੇ ਉਸ ਸੱਚੇ ਪਰਮਾਤਮਾ ਦੀ ਗੱਲ ਕੀਤੀ ਗਈ ਹੈ ਕਿ ਪੰਚ ਜਨ ਉਸ ਰਾਜੇ ਦੇ ਦਰ 'ਤੇ ਸੋਹੰਦੇ ਹਨ, ਸ਼ੋਭਾ ਪਾਉਂਦੇ ਹਨ। ਅੱਗੇ ਬਾਬਾ ਜੀ ਕਹਿੰਦੇ ਨੇ, ਪੰਚਾਂ ਕਾ ਗੁਰ ਏਕ ਧਿਆਨ। ਭਾਵ ਉਹ ਪੰਚ ਜਨ ਹਮੇਸ਼ਾ ਉਸ ਦੇ ਧਿਆਨ ਵਿੱਚ ਰਹਿੰਦੇ ਹਨ, ਉਸ ਦੀ ਯਾਦ ਵਿੱਚ ਰਹਿੰਦੇ ਹਨ। ਉਹਨਾਂ ਦੀ ਸੁਰਤ ਦਾ ਨਿਸ਼ਾਨਾ ਕੇਵਲ ਇੱਕ waheguru ਹੀ ਹੈ। ਜੇ ਕੋ ਕਹੈ ਕਰੈ ਵਿਚਾਰ, ਭਾਵ ਜੇ ਕੋਈ ਇਨਸਾਨ ਆਪਣੀ ਜ਼ੁਬਾਨ ਤੋਂ ਬੋਲੇ, ਕਥਨ ਕਰੇ ਅਤੇ ਵਿਚਾਰ ਕਰੇ, ਕਰਤੇ ਕੇ ਕਰਨੈ ਨਾਹੀ ਸੁਮਾਰ। ਇੱਥੇ ਕੈ ਦਾ ਭਾਵ ਹੈ ਦੇ ਤੇ ਕਰਨੇ ਦਾ ਭਾਵ ਹੈ ਜੋ ਉਸਨੇ ਕੀਤਾ ਹੈ ਤੇ ਸੁਮਾਰ ਦਾ ਅਰਥ ਹੈ ਗਿਣਤੀ। ਭਾਵ ਉਸ ਕਰਤੇ ਦੇ ਕੀਤੇ ਹੋਏ ਕਰਨਿਆਂ ਦਾ ਕੋਈ ਵੀ ਅੰਤ ਨਹੀਂ ਪਾ ਸਕਦਾ, ਇਸ ਦਾ ਕੋਈ ਲੇਖਾ ਨਹੀਂ। ਅੱਗੇ ਬਾਬਾ ਜੀ ਕਹਿੰਦੇ ਨੇ, ਧੌਲ ਧਰਮ ਦਇਆ ਕਾ ਪੂਤ।
ਇੱਥੇ ਜਿਵੇਂ ਕੁਦਰਤ ਦਾ ਹਿਸਾਬ ਦੱਸਣ ਵਾਲੇ ਕਹਿੰਦੇ ਹਨ, ਤੇ ਆਪਾਂ ਸਭ ਨੇ ਬਚਪਨ ਦੇ ਵਿੱਚ ਇਹ ਸਭ ਸੁਣਿਆ ਹੀ ਹੋਵੇਗਾ ਕਿ ਇਸ ਧਰਤੀ ਦੇ ਥੱਲੇ ਇੱਕ ਬਲਦ ਹੈ, ਉਹ ਬਲਦ ਜਿਸ ਨੇ ਆਪਣੇ ਸਿੰਗਾਂ ਦੇ ਉੱਪਰ ਧਰਤੀ ਚੁੱਕੀ ਹੋਈ ਹੈ। ਇੱਥੇ ਧੌਲ ਦਾ ਅਰਥ ਹੈ ਬਲਦ। ਪਰ ਬਾਬਾ ਜੀ ਦੱਸਦੇ ਹਨ ਕਿ ਹੇਠਾਂ ਹੱਡ, ਚੰਮ ਜਾਂ ਮਿੱਟੀ ਪੱਥਰ ਦਾ ਕੋਈ ਬਲਦ ਨਹੀਂ, ਪਰ ਉਸ ਦੀ ਰਚਨਾ ਨੂੰ ਕਾਇਮ ਰੱਖਣ ਵਾਲਾ ਬਲਦ, ਧਰਮ ਦਾ ਬੱਧਾ ਜੋ ਉਸ ਦੀ ਦਇਆ ਤੋਂ ਉਪਜਿਆ ਹੈ, ਉਹ ਬਲਦ ਜ਼ਰੂਰ ਹੈ। ਸੰਤੋਖ ਥਾਪ ਰਖਿਆ ਜਿਨ ਸੂਤ। ਇੱਥੇ ਸੰਤੋਖ ਦਾ ਅਰਥ ਹੈ ਸਬਰ ਤੇ ਥਾਪ ਭਾਵ ਟਿਕਾਇਆ, ਭਾਵ ਧਰਮ ਜੋ ਦਇਆ ਵਿੱਚੋਂ ਪੈਦਾ ਹੋਇਆ, ਉਸਨੇ ਸਬਰ ਸੰਤੋਖ ਦੇ ਰਾਹੀਂ ਪੂਰੀ ਸ੍ਰਿਸ਼ਟੀ ਨੂੰ ਬੰਨ੍ਹ ਕੇ ਰੱਖਿਆ ਹੋਇਆ ਹੈ। ਸੰਤੋਖ ਦੇ ਕੇ ਇਸ ਜਗਤ ਦਾ ਸੰਥਾਪਨ ਕਰ ਰੱਖਿਆ ਹੈ, ਭਾਵ ਉਹ ਸ਼ਕਤੀਆਂ ਜਿਸ ਦੇ ਨਾਲ ਇਸ ਧਰਤੀ ਦਾ ਸਿਸਟਮ ਚੱਲ ਰਿਹਾ ਹੈ। ਅੱਗੇ ਬਾਬਾ ਜੀ ਕਹਿੰਦੇ ਹਨ ਕਿ ਜੇ ਕੋ ਬੁੱਝੈ ਹੋਵੇ ਸਚਿਆਰ, ਭਾਵ ਜੇ ਕੋਈ ਬੁੱਝੇ ਤਾਂ ਉਹ ਸਚਿਆਰ ਹੋਵੇ, ਭਾਵ ਜੇ ਕਿਸੇ ਨੂੰ ਇਹ ਸਮਝ ਆ ਜਾਵੇ ਤਾਂ ਉਹ ਸਚਿਆਰਾ ਹੋਊਗਾ, ਉਸ ਦੀ ਬੁੱਧੀ ਚਮਕ ਜਾਵੇਗੀ। ਤੇ ਇੱਥੇ ਕੀ ਸਮਝਣ ਦੀ ਗੱਲ ਹੋ ਰਹੀ ਹੈ, ਉਹ ਅੱਗੇ ਬਾਬਾ ਜੀ ਦੱਸਦੇ ਹਨ। ਧਵਲੇ ਉੱਪਰ ਕੇਤਾ ਭਾਰ, ਭਾਵ ਕਿ ਇੱਕ ਬਲਦ ਦੇ ਉੱਪਰ ਇੰਨੀ ਵੱਡੀ ਧਰਤੀ ਦਾ ਭਾਰ ਕਿਵੇਂ ਹੋ ਸਕਦਾ ਹੈ? ਇਹ ਗੱਲ ਮੰਨਣਯੋਗ ਵੀ ਕਿਵੇਂ ਹੋ ਸਕਦੀ ਹੈ ਕਿ ਇੱਕ ਸਰੀਰ ਵਾਲੇ ਬਲਦ ਦੇ ਉੱਪਰ ਇੰਨਾ ਭਾਰ ਹੋ ਸਕਦਾ ਹੈ? ਕਿਉਂਕਿ ਧਰਤੀ ਹੋਰ ਪਰੈ ਹੋਰ ਹੋਰ, ਭਾਵ ਇੱਥੇ ਇੱਕ ਧਰਤੀ ਨਹੀਂ ਹੈ, ਪਤਾ ਨਹੀਂ ਇਸ ਧਰਤੀ ਵਰਗੀਆਂ ਕਿੰਨੀਆਂ ਹੀ ਹੋਰ ਧਰਤੀਆਂ ਹਨ। ਤਿਸ ਤੇ ਭਾਰ ਤਲੇ ਕਵਨ ਜੋਰ, ਭਾਵ ਇੰਨੀਆਂ ਧਰਤੀਆਂ ਦੇ ਥੱਲੇ ਕਿਹੜੇ ਬਲਦ ਹਨ ਤੇ ਉਹ ਬਲਦ ਕਿਸ ਦੇ ਸਹਾਰੇ ਖੜ੍ਹੇ ਹਨ, ਕਿਸ ਉੱਪਰ ਖੜ੍ਹੇ ਹਨ। ਅਗਰ ਇਹ ਵੀ ਕਹਿ ਲਈਏ ਕਿ ਇੱਕ ਬਲਦ ਦੂਸਰੀ ਧਰਤੀ ਉੱਪਰ ਖੜ੍ਹਾ ਹੈ ਤੇ ਦੂਸਰੀ ਧਰਤੀ ਵਾਲਾ ਬਲਦ ਉਸ ਤੋਂ ਅਗਲੀ ਧਰਤੀ ਉੱਪਰ ਖੜ੍ਹਾ ਹੈ, ਤਾਂ ਆਖਰੀ ਬਲਦ ਕਿਸ ਸ਼ਕਤੀ ਦੇ ਸਹਾਰੇ ਖੜ੍ਹਾ ਹੈ, ਉਸ ਦੇ ਪੈਰਾਂ ਥੱਲੇ ਕੀ ਹੈ ਤੇ ਉਸ ਨੂੰ ਕਿਸ ਸ਼ਕਤੀ ਨੇ ਟਿਕਾਇਆ ਹੈ? ਜਿਨ੍ਹਾਂ ਵੀ ਲੋਕਾਂ ਦੀ ਪੁਰਾਣੇ ਸਮੇਂ ਵਿੱਚ ਇਹ ਮਾਨਤਾ ਸੀ, ਉਹ ਆਪਣੇ ਵੱਲੋਂ ਸ਼ੁਮਾਰ ਕਹਿ ਗਏ, ਭਾਵ ਗਿਣਤੀਆਂ ਮਿਣਤੀਆਂ ਵਿੱਚ ਪੈਣ ਲੱਗ ਪਏ। ਤੇ ਉਸ ਪਰਮਾਤਮਾ ਦੀ ਕੁਦਰਤ ਦੀ ਕੋਈ ਗਿਣਤੀ ਮਿਣਤੀ ਨਹੀਂ ਕੀਤੀ ਜਾ ਸਕਦੀ, ਉਹ ਤਾਂ ਬੇਸ਼ੁਮਾਰ ਹੈ। ਤੇ ਅੱਗੇ ਬਾਬਾ ਜੀ ਫਰਮਾਉਂਦੇ ਹਨ ਕਿ ਜੀ ਜਾਤ ਰੰਗਾਂ ਕੇ ਨਾਵ ਸਭਨਾ ਲਿਖਿਆ ਬੁੜੀ ਕਲਾਮ। ਹੁਣ ਆਹ ਪ੍ਰਸ਼ਨ ਕਰਕੇ ਬਾਬਾ ਜੀ ਦੱਸਦੇ ਹਨ ਕਿ ਧਰਤੀ ਹੇਠ ਦਾ ਤਾਂ ਬਲਦ ਕਹਿ ਕੇ ਸ਼ੁਮਾਰ ਕਹਿ ਲਿਆ, ਭਾਵ ਗਿਣਤੀ ਮਿਣਤੀ ਕਰ ਲਈ, ਪਰ ਧਰਤੀ ਦੇ ਉੱਪਰ ਜੋ ਅਣਗਿਣਤ ਜੀਵ ਰਹਿੰਦੇ ਹਨ ਉਹਨਾਂ ਦਾ ਕੀ? ਉਹ ਤਾਂ ਕਿਸੇ ਗਿਣਤੀ ਵਿੱਚ ਨਹੀਂ ਆ ਸਕਦੇ ਨਾ, ਉਸ ਦਾਤੇ ਦੀ ਕੁਦਰਤ ਬੇਸ਼ੁਮਾਰ ਹੈ। ਇਸ ਧਰਤੀ ਉੱਪਰਲੇ ਜੀਵ ਕਿੰਨੀ ਤਰ੍ਹਾਂ ਦੇ, ਰੰਗਾਂ ਦੇ ਤੇ ਨਾਵਾਂ ਦੇ ਹਨ, ਇਹਨਾਂ ਸਭਨਾਂ ਨੂੰ ਇੱਕ ਸਦਾ ਚੱਲਦੀ ਕਲਮ ਨੇ ਹੀ ਲਿਖਿਆ ਹੈ। ਉਸ ਦੀ ਬਣਾਈ ਕੁਦਰਤ ਦੀ ਕੋਈ ਗਿਣਤੀ ਮਿਣਤੀ ਨਹੀਂ ਕੀਤੀ ਜਾ ਸਕਦੀ, ਕੋਈ ਕੁਐਸਚਨ ਨਹੀਂ ਕੀਤਾ ਜਾ ਸਕਦਾ। ਇਹ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਬਾਬਾ ਜੀ ਕਹਿੰਦੇ ਹਨ ਕਿ ਇਹ ਸਭ ਦਾ ਲੇਖਾ ਕਰਤਾਰ ਆਪ ਹੀ ਜਾਣਦਾ ਹੈ। ਲੇਖਾ ਲਿਖਿਆ ਕੇਤਾ ਹੋਏ, ਭਾਵ ਹੋਰ ਕੌਣ ਇਹ ਲੇਖਾ ਲਿਖਣਾ ਜਾਣਦਾ ਹੈ? ਜੇ ਕੋਈ ਮਨੁੱਖ ਲੇਖਾ ਲਿਖਣਾ ਚਾਹਵੇ ਵੀ ਤਾਂ ਉਹ ਅਧੂਰਾ ਹੀ ਲਿਖ ਪਾਵੇਗਾ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ।
ਕਿੰਨਾ ਸੋਹਣਾ ਰੂਪ ਹੈ, ਕਿੰਨਾ ਬਲ ਹੈ, ਕਿੰਨੀ ਦਾਤ ਹੈ, ਕੌਣ ਇਹ ਬੇਅੰਤਾਂ ਦੀ ਗਿਣਤੀ ਮਿਣਤੀ ਕਰ ਸਕਦਾ ਹੈ? ਇਹ ਸਭ ਗਿਣਤੀ ਮਿਣਤੀ ਤੋਂ ਬਹੁਤ ਪਰੇ ਹੈ। ਅੱਗੇ ਬਾਬਾ ਜੀ ਕਹਿੰਦੇ ਹਨ, ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਭਾਵ ਉਹ ਸਰਬ ਸਮਰੱਥ ਆਪ ਹੀ ਜਾਣਦਾ ਹੈ ਜਿਸ ਨੇ ਇੱਕ ਵਾਕ ਨਾਲ ਸਾਰੇ ਜਗਤ ਦਾ ਪਸਾਰਾ ਪਸਾਰ ਦਿੱਤਾ ਹੈ ਤੇ ਉਸ ਦੇ ਉਸ ਹੁਕਮ ਨਾਲ ਹੀ ਜ਼ਿੰਦਗੀ ਦੇ ਲੱਖਾਂ ਦਰਿਆ ਬਣ ਗਏ। ਭਾਵ ਫਿਰ ਜਗਤ ਪ੍ਰਬੰਧ ਦੇ ਲੱਖਾਂ ਪਰਿਵਾਰ ਤੁਰ ਪਏ। ਅੱਗੇ ਬਾਬਾ ਜੀ ਕਹਿੰਦੇ ਹਨ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਭਾਵ ਮੇਰੇ ਵਿੱਚ ਇੰਨਾ ਬਲ ਕਿੱਥੇ ਕਿ ਮੈਂ ਉਸ ਦਾ ਵਰਣਨ ਕਰ ਸਕਾਂ, ਤੇ ਜਦ ਵਰਣਨ ਹੋ ਹੀ ਨਹੀਂ ਸਕਦਾ ਤਾਂ ਕਿਉਂ ਨਾ ਮੈਂ ਇੱਕੋ ਵਾਰੀ ਉਸ ਰਚਨਹਾਰ ਤੋਂ ਸਦਕੇ ਹੋ ਜਾਵਾਂ। ਵਾਰਿਆ ਨਾ ਜਾਵਾ ਏਕ ਵਾਰ। ਭਾਵ ਹੇ ਅਕਾਲ ਪੁਰਖ, ਮੈਂ ਤਾਂ ਤੇਰੇ ਉੱਤੋਂ ਇੱਕ ਵਾਰੀ ਵੀ ਸਦਕੇ ਹੋਣ ਜੋਗਾ ਨਹੀਂ ਹਾਂ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਾਵ ਜੋ ਤੈਨੂੰ ਚੰਗਾ ਲੱਗਦਾ ਹੈ ਉਹੀ ਕੰਮ ਭਲਾ ਹੈ। ਹੇ ਨਿਰੰਕਾਰ, ਤੂੰ ਸਦਾ ਸਲਾਮਤ ਹੈ, ਤੂੰ ਸਦਾ ਅਟਲ ਰਹਿਣ ਵਾਲਾ ਹੈ। ਜੋ ਤੈਨੂੰ ਭਾਵਦਾ ਹੈ ਉਹੀ ਭਲਾ ਕੰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਸੱਚੇ ਪਿਤਾ ਅਕਾਲ ਪੁਰਖ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ।